ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, PB 30 FARM BHUTTIWALA channel ਤੇ ਤੁਹਾਡਾ ਸਵਾਗਤ ਆ ਬਾਈ। ਅੱਜ ਆਪਾਂ ਵੀ ਡਿਲੀਵਰੀ ਕਰਨ ਚੱਲੇ ਆ ਚੂਚਿਆਂ ਦੀ। ਇੱਕ ਤਾਂ ਅੰਮ੍ਰਿਤਸਰ ਜਾਣੇ ਆ ਤੇ ਇੱਕ ਬਈ ਸੇਵਾ ਵਾਲੀ ਮੁਰਗੀ ਇਹਦੇ ਨਾਲ ਆਂਡੇ ਭੇਜਣੇ ਆ। ਪਟਿਆਲੇ ਭੇਜਣੇ?
ਪਟਿਆਲੇ।
ਪਟਿਆਲੇ ਬਾਈ। ਰੱਖ ਕੇ ਬੱਸ 'ਚ ਤੇ ਕਰਾਉਣੇ ਆ ਤੁਹਾਨੂੰ ਸ਼ੌਂਕ। ਕਰ ਲਓ ਚੈੱਕ। ਗ੍ਰੇਡ ਤਾਂ ਮੁਰਗੀ ਆ ਤਾਂ ਚੂਚੇ ਆ ਬਾਈ। ਠੀਕ ਆ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਬਈ, ਤਾਂ ਜੋ ਤੁਹਾਡੇ ਵਾਸਤੇ ਵਧੀਆ ਵਧੀਆ ਵੀਡੀਓ ਲੈ ਕੇ ਆਇਆ ਕਰਾਂਗੇ ਜਾਣਕਾਰੀ ਵਾਲੀਆਂ। ਠੀਕ ਆ, ਨਾਲੇ ਅੱਜ ਆਪਣੇ ਬੱਕਰਾ ਮੰਡੀ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ, ਉਧਰ ਵੀ ਜਾਣਾ ਆਪਾਂ ਸੂਰੇ ਵਾਲੇ। ਧੁੰਦ ਬਹੁਤ ਜ਼ਿਆਦੇ ਆ ਬਾਈ। ਜਾਨਵਰ ਸੇਫ ਪਹੁੰਚਾਉਣਾ ਆਪਣੀ ਜ਼ਿੰਮੇਵਾਰੀ ਹੁੰਦੀ ਆ, ਆਪਣੀ ਫੁੱਲ ਗਾਰੰਟੀ ਹੁੰਦੀ ਆ। ਬੇਚਿੰਤ ਹੋ ਕੇ ਤੁਸੀਂ ਲੈ ਸਕਦੇ ਆ ਆਪਣੇ ਤੋਂ ਜਾਨਵਰ। ਅੱਜ ਸਾਨੂੰ ਧੁੰਦ ਲੱਗੀ, ਅੱਜ ਅਸੀਂ ਗੱਡੀ ਤੇ ਚੱਲੇ ਆ ਡਿਲੀਵਰੀ ਕਰਨ। ਕਰੋ ਚੈੱਕ ਬਾਈ। ਠੀਕ ਆ, ਬਹੁਤ ਵੀਰ ਭਰਾਵਾਂ ਦੇ ਮੈਸੇਜ ਫੋਨ ਆਉਂਦੇ ਸੀ ਵੀ ਆਪਦੇ ਫਾਰਮ ਦਾ ਤੁਸੀਂ ਸ਼ੌਂਕ ਕਰਾਓ। ਫਾਰਮ ਦਾ ਸ਼ੌਂਕ ਕਰਾਵਾਂਗੇ ਬਈ ਇੱਕ ਅੱਧੇ ਦਿਨ ਜਦੋਂ ਮਾੜੀ ਜਿਹੀ ਧੁੱਪ ਲੱਗੀ, ਸਾਰਾ ਕੁਝ ਵਿਖਾਵਾਂਗੇ ਆਪਣੇ ਕੋਲ ਕੀ ਕੁਛ ਆ, ਕੀ ਸੈਟਿੰਗ ਆ। ਠੀਕ ਆ, ਬਾਕੀ ਆ ਠੰਡ ਦੇ ਕਾਰਨ ਥੋੜ੍ਹਾ ਜਿਹਾ ਕੰਮ ਰੋਕੀ ਬੈਠੇ ਆ। ਉਦੋਂ ਬਾਅਦ ਆਪਾਂ ਫਾਰਮ ਵੀ ਥੋੜ੍ਹਾ ਜਿਹਾ ਵਧਾਉਣਾ, 30-35 ਖੁੱਡੇ ਹੋਰ ਪਾਉਣੇ ਆ ਬਈ ਆਪਾਂ। ਠੀਕ ਆ, ਮਿਲਦੇ ਆ ਤੁਹਾਨੂੰ ਅੱਡੇ ਤੇ। ਲਓ ਵੀ ਮਿੱਤਰੋ, ਆਪਾਂ ਪਿੰਡ ਖਿੜਕੀਆਂ ਵਾਲੇ ਆ ਗਏ ਆ, ਆਪਣੇ ਪਿੰਡ ਦੇ ਨਾਲ ਹੀ ਆ ਬਈ। ਇਦੂੰ ਗਾਂਹ ਹੁਣ ਆਪਾਂ ਭੁੱਲਰੀ ਜਾ ਵੜਾਂਗੇ ਮੇਨ ਰੋਡ ਤੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਈ, ਤਾਂ ਜੋ ਜਿੰਨੀ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚ ਸਕੇ। ਆਪਾਂ ਵੀ ਸਾਰਾ ਕੁਝ ਦੱਸਾਂਗੇ ਵੀ ਬਹੁਤ ਵੀਰ ਭਰਾਵਾਂ ਦੇ ਜਾਨਵਰ ਵੀ ਮਰ ਜਾਂਦੇ ਆ, ਖੁੱਡਿਆਂ 'ਚ ਜਾਨਵਰ ਬਿਮਾਰ ਹੀ ਰਹਿੰਦੇ ਆ, ਖੁੱਡਿਆਂ ਦੀ ਦਿਸ਼ਾ ਵੀ ਦੱਸਾਂਗੇ, ਸਾਰਾ ਕੁਝ ਦੱਸਾਂਗੇ ਬਈ, ਕਿਉਂਕਿ ਆਪਾਂ ਆਪ ਵੀ ਮੂਹਰੇ ਖੁੱਡੇ ਪਾਉਣੇ ਆ। ਠੰਡ ਜ਼ਿਆਦਾ ਹੋਣ ਕਰਕੇ ਤਾਂ ਕਰਕੇ ਰੋਕਿਆ ਕੰਮ। ਵੱਡੇ ਖੁੱਡੇ ਪਾਉਣੇ ਆ ਵੀ ਆਪਾਂ 30 ਤੋਂ 35 ਖੁੱਡੇ ਪਾਵਾਂਗੇ। ਠੀਕ ਆ ਨਾ। ਬਾਕੀ ਵੀ ਬੇਧੜਕ ਹੋ ਕੇ ਆਪਣੇ ਤੋਂ ਜਾਨਵਰ ਤੁਸੀਂ ਲੈ ਸਕਦੇ ਹੋ।
ਗਾਰੰਟੀ ਨਾਲ ਜਾਨਵਰ ਪਹੁੰਚਦਾ ਵੀ ਤੁਹਾਡੇ ਕੋਲ, ਗਾਰੰਟੀ ਹੋਊਗੀ ਆਪਣੀ ਫੁੱਲ। ਆਹ ਦੇਖ ਲਓ, ਅੱਜ ਠੰਡ ਸੀ ਵੀ ਜਾਨਵਰਾਂ ਨੂੰ ਹਵਾ ਨਾ ਵੱਜ ਜੇ, ਅੱਜ ਆਪਾਂ ਗੱਡੀ ਚੱਕ ਲਈ ਆ। ਆਪਾਂ ਨੂੰ ਬਈ ਬਾਹਲਾ ਕੋਈ ਮਸਲਾ ਨਹੀਂਗਾ, ਆਪਾਂ ਤਾਂ ਸ਼ੌਂਕ ਨੂੰ ਕੰਮ ਕਰਦੇ ਆ, ਠੀਕ ਆ ਨਾ। YouTube ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇੰਸਟਾਗ੍ਰਾਮ ਤੋਂ ਆਪਣੀ ਆਈਡੀ ਨੂੰ ਵੀ ਫੋਲੋ ਕਰ ਲਓ ਬਈ। ਸ਼ਾਰਟ ਵੀਡੀਓ ਵੀ ਬਹੁਤ ਪਾਉਣੇ ਆਪਾਂ, ਜਾਣਕਾਰੀ ਦਿੰਦੇ ਆ ਵੱਧ ਤੋਂ ਵੱਧ ਬਈ ਜਿੰਨੀ ਵੀ ਹੋ ਸਕੇ, ਠੀਕ ਆ ਨਾ।
ਆ ਵੀ ਆਪਣਾ ਅੰਮ੍ਰਿਤਸਰ ਨੂੰ ਚੱਲਿਆ ਪਾਰਸਲ, ਕਰੋ ਚੈੱਕ ਬਈ। ਅੰਮ੍ਰਿਤਸਰ ਨੂੰ ਭੇਜਤਾ ਦੂਜਾ ਪਾਰਸਲ ਆਪਣਾ। ਮਿਲਦੇ ਆਂ ਵੀ ਆਪਾਂ ਅਗਲੀ ਵੀਡੀਓ ਦੇ ਨਾਲ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਬਈ।
ਲਓ ਵੀ ਮਿੱਤਰੋ, ਆਪਾਂ ਭੁੱਲਰੀ ਅੱਡੇ ਤੇ ਪਹੁੰਚ ਗਏ ਆ, ਮੇਨ ਰੋਡ ਤੇ। ਕਰੋ ਚੈੱਕ ਵੀ। ਆ ਆਪਣੇ ਜਾਨਵਰ ਪਏ ਆ, ਬੱਸ ਆਉਣ ਵਾਲੀ ਆ। ਜਾਨਵਰ ਚੜਾ ਦਿੰਦੇ ਆ ਆਪਾਂ ਬਸ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਈ, ਸਪੋਰਟ ਕਰਿਆ ਕਰੋ ਬਈ। ਲਓ ਵੀ ਮਿੱਤਰੋ, ਬੱਸ ਆ ਗਈ ਆ, ਆਪਾਂ ਜਾਨਵਰ ਚੜਾਉਣ ਲੱਗੇ ਆ। ਕਿਸੇ ਵੀਰ ਭਰਾ ਨੇ ਜਾਨਵਰ ਲੈਣੇ ਹੁੰਦੇ ਆ, ਬੇਧੜਕ ਹੋ ਕੇ ਆਪਣੇ ਨਾਲ ਡੀਲ ਕਰ ਸਕਦਾ। ਕਰੋ ਚੈੱਕ ਬਾਈ। ਇਹ ਬਠਿੰਡੇ ਜਾਣਗੇ, ਬਠਿੰਡਿਓਂ ਪਟਿਆਲੇ ਜਾਣਗੇ ਬਾਈ। ਹੁਣ ਆਪਾਂ ਵੀ ਅਗਲੀ ਡਿਲੀਵਰੀ ਕਰਨ ਚੱਲੇ ਆ।
ਲਓ ਵੀ ਮਿੱਤਰੋ, ਹੁਣ ਆਪਾਂ ਚੱਲ ਪਏ ਆ। ਬਠਿੰਡਾ ਰੋਡ ਤੇ ਆਪਾਂ ਜਾਨਵਰ ਚੜਾ ਜਾਂਦੇ ਆ, ਹੁਣ ਆਪਾਂ ਕੋਟਕਪੂਰਾ ਰੋਡ ਤੇ ਚੱਲੇ ਆ। ਇਹ ਆਪਾਂ ਨੂੰ ਵੀ ਇੱਕੋ ਜਿਹੀ ਵਾਟ ਪੈਂਦੀ ਆ। ਆਪਾਂ ਆਪਣੇ ਪਿੰਡ ਆ ਗਏ ਆ ਤੇ ਇਹ ਤੋਂ ਬਾਅਦ ਆਪਾਂ ਹਰਾਜਾਂ ਵੇਚ ਦੀ ਹੋ ਕੇ ਟੋਲ ਤੇ ਜਾਣਾ, ਉੱਥੇ ਜਾ ਕੇ ਜਾਨਵਰ ਚੜਾਉਣੇ ਆ ਬਾਈ। ਕਰ ਲਓ ਚੈੱਕ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਾਈ, ਤਾਂ ਜੋ ਜਿੰਨੀ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚ ਸਕੇ। ਠੀਕ ਆ, ਆਪਾਂ ਵੀ ਰੋਡ ਤੇ ਆ ਗਏ ਆ, ਕੋਟਕਪੂਰੇ ਵਾਲੇ ਰੋਡ ਤੇ, ਤੇ ਗਾਂਹ ਟੋਲ ਪਲਾਜ਼ਾ ਆਊਗਾ, ਉੱਥੇ ਜਾ ਕੇ ਜਾਨਵਰ ਚੜਾਉਣੇ ਆ। ਬਾਕੀ ਦਾ ਸ਼ੌਂਕ ਉੱਥੇ ਜਾ ਕੇ ਤੁਹਾਨੂੰ ਕਰਾਉਣੇ ਆ। ਅੰਮ੍ਰਿਤਸਰ ਜਾਨਵਰ ਭੇਜਣੇ ਆਪਾਂ ਬਾਈ। ਕਰ ਲਓ ਚੈੱਕ। ਚੱਲ ਪਏ ਆਪਾਂ ਵੀ, ਟੋਲ ਆਉਣ ਵਾਲਾ ਹੀ ਆ ਬਾਈ।
ਧੁੰਦ ਬਹੁਤ ਜ਼ਿਆਦਾ ਆ, ਤਾਂ ਕਰਕੇ ਆਪਾਂ ਅੱਜ ਗੱਡੀ ਚੱਕੀ ਆ, ਨਹੀਂ ਤਾਂ ਆਪਾਂ ਮੋਟਰਸਾਈਕਲ 'ਤੇ ਜਾ ਵੜਦੇ ਹੁੰਦੇ ਅੱਗੇ। ਨਾਲੇ ਜਾਨਵਰਾਂ ਨੂੰ ਹਵਾ ਵੱਜ ਜਾਂਦੀ ਆ ਬਾਈ। ਆਪਣੀ ਪੂਰੀ ਗਾਰੰਟੀ ਆ ਜਾਨਵਰ ਸੇਫ ਭੇਜਣ ਦੀ। ਠੀਕ ਆ। ਆਹ ਟੋਲ ਆ ਗਿਆ ਬਾਈ, ਇੱਥੇ ਹੈਗੇ ਹੁਣ ਆਪਾਂ ਬੇਗਮ ਦੇ ਬੱਚੇ ਚੜਾਵਾਂਗੇ ਅੰਮ੍ਰਿਤਸਰ ਨੂੰ। ਬਹੁਤ ਵੀਰ ਭਰਾ ਬੇਗਮ ਦੇ ਬੱਚੇ ਮੰਗਦੇ ਆ ਤੇ ਪਰ ਬਈ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਆ, ਕਿਉਂਕਿ ਬਈ ਆਪਣੇ ਕੋਲ ਜਾਨਵਰ ਥੋੜ੍ਹੇ ਆ ਤੇ ਆਪਾਂ ਬੱਚੇ ਫਿਰ ਘਰੇ ਕਢਾ ਕੇ ਦੇਣੇ ਹੁੰਦੇ ਆ। 2 ਮਹੀਨੇ ਲੱਗ ਜਾਂਦੇ ਆਪਾਂ ਨੂੰ, ਬੱਚਾ ਤਿਆਰ ਕਰਕੇ ਦਿੰਦੇ ਆ ਪੂਰੇ। ਠੀਕ ਆ ਬਈ, ਆਹ ਟੋਲ 'ਤੇ ਆ ਗਏ ਆਪਾਂ, ਕਰ ਲਓ ਚੈੱਕ।